ਅੱਜ ਬਾਬਾ ਜੀ ਖਮਾਣੋਂ ਵਾਲੇ ਬਸੀ ਗੁੱਜਰਾਂ ਪਿੰਡ ਆ, ਸਾਡੇ ਸਰਵਣ ਸਿੰਘ ਜੀ ਖੜ੍ਹੇ ਨੇ। ਇਹਨਾਂ ਦੇ ਭੱਠੇ ਨੇ, ਇਹਨਾਂ ਦੇ ਭਰਾ ਨੇ, ਇਹਨਾਂ ਦੇ ਭੱਠੇ ਨੇ। ਇੱਥੋਂ ਅੱਜ ਟਰਾਲੀਆਂ ਭੱਠੇ ਤੋਂ ਕੇਰੀ ਦੀਆਂ ਭਰੀਆਂ ਜਾ ਰਹੀਆਂ ਨੇ। ਇਹ ਬੀੜ ਦੇ ਵਿੱਚ ਜੋ ਸੂਆ ਰਾਣੇ ਦੀ ਕੋਠੀ ਲਵੇ, ਉਹਦੇ ਰਸਤੇ ਦੇ ਵਿੱਚ ਪਾਈਆਂ ਜਾਣਗੀਆਂ ਤੇ ਇਹ ਤੋਂ ਬਾਅਦ ਸੋਮਵਾਰ ਨੂੰ ਕੇਰੀ ਪਾਈ ਜਾਊਗੀ ਬੀੜ ਦੇ ਵਿੱਚ। ਇਹ ਸੇਵਾਦਾਰ ਨੇ ਸਰਵਣ ਸਿੰਘ ਹੋਣੀ, ਬਹੁਤ ਤਕੜੇ ਸੇਵਾ ਕਰਦੇ ਨੇ। ਜਦ ਵੀ ਇੱਟ ਉੱਟ ਦੀ ਲੋੜ ਪੈਂਦੀ ਹੈ ਤਾਂ ਵੀ ਇੱਟਾਂ ਵੀ ਭੇਜ ਦਿੰਦੇ ਨੇ, ਹੋਰ ਵੀ ਸੇਵਾ ਕਰਦੇ ਰਹਿੰਦੇ ਨੇ। ਬਾਬਾ ਜੀ ਵੱਲੋਂ ਸਾਡੇ ਸੂਬੇਦਾਰ ਸਾਹਿਬ ਆ ਰਹੇ ਨੇ। ਬਾਬਾ ਜੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੋ ਸੇਵਾ ਕਰਦਾ ਉਹਦਾ ਫਲ ਵੀ ਬਹੁਤ ਵੱਡਾ ਮਿਲਦਾ। ਸੇਵਾ ਕਰਨ ਦੇ ਨਾਲ ਮਨ ਨੂੰ ਸ਼ਾਂਤੀ ਮਿਲਦੀ ਆ। ਜਿੰਨੇ ਵੀ ਸੇਵਾਦਾਰ ਸੇਵਾ ਕਰਦੇ ਨੇ, ਬਾਬਾ ਜੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।